Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਛੱਬੀ, ਸਤਾਈ, ਅਠਾਈ ਨੂੰ ਇੱਥੇ ਸ਼ਹੀਦੀ ਸਭਾ ਮਨਾਈ ਜਾਣੀ ਆ ਤੇ ਬਾਰਾਂ ਵੱਜਣ ਵਾਲੇ ਨੇ। ਅੱਜ ਰਾਤ ਦੀ ਜੇਕਰ ਗੱਲ ਕਰੀਏ ਪੱਚੀ ਤਰੀਕ ਹੈ ਤੇ ਬਾਰਾਂ ਵੱਜਣ ਵਾਲੇ ਆ, ਅਗਲਾ ਦਿਨ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਪਰ ਇੱਕ ਤੁਹਾਨੂੰ ਸੇਵਾ ਦੀਆਂ ਤਸਵੀਰਾਂ ਇੱਥੇ ਦਿਖਾ ਰਿਹਾ, ਤੁਹਾਨੂੰ ਲੰਗਰ ਸੇਵਾ ਜਿਹੜੀ ਇੱਥੇ ਚੱਲਦੀ ਹੋਈ ਦਿਖਾਈ ਦੇ ਰਹੀ ਹੋਏਗੀ। ਤਾਂ ਦੱਸ ਦਈਏ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਵੱਖੋ ਵੱਖਰੇ ਪਿੰਡਾਂ ਤੋਂ ਲੋਕ ਆਉਂਦੇ ਨੇ, ਪੰਜਾਬ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਲੋਕ ਆਉਂਦੇ ਨੇ ਤੇ ਇੱਥੇ ਆ ਕੇ ਸੇਵਾ ਜਿਹੜੀ ਨਿਭਾਉਂਦੇ ਨੇ। ਤਾਂ ਇੱਕ ਲੰਗਰ ਸੇਵਾ ਇੱਥੇ ਚੱਲ ਰਹੀ ਹੈ, ਬਾਰਾਂ ਵਜੇ ਦਾ ਜਿਹੜਾ ਟਾਈਮ ਹੋਣ ਵਾਲਾ, ਬਾਰਾਂ ਵੱਜਣ ਵਾਲੇ ਆ, ਪਰ ਸੇਵਾ ਜਿਹੜੀ ਨਿਰੰਤਰ ਇੱਥੇ ਜਾਰੀ ਹੈ, ਅਜੇ ਵੀ ਸੇਵਾ ਚੱਲ ਰਹੀ ਹੈ। ਤੇ ਇੱਕ ਇੱਕ ਅਹਿਮ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ ਕਿ ਬਜ਼ੁਰਗ ਬਾਪੂ ਜਿੱਥੇ ਇੱਥੇ ਸੇਵਾ ਕਰ ਰਹੇ ਨੇ, ਉੱਥੇ ਉਹਨਾਂ ਦੇ ਨਾਲ ਨਾਲ ਨੌਜਵਾਨ ਨੇ ਜਿਹੜੇ ਉਹ ਵੀ ਸਾਥ ਨਿਭਾਉਂਦੇ ਹੋਏ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਪਿੰਡ ਸਰੌਦ ਦੀ ਸੰਗਤ ਦੇ ਵੱਲੋਂ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਆ, ਜ਼ਿਲ੍ਹਾ ਮਲੇਰਕੋਟਲਾ ਹੈ, ਪਿੰਡ ਸਰੌਦ ਦੀ ਸੰਗਤ ਹੈ ਜੋ ਇੱਥੇ ਸੇਵਾ ਨਿਭਾ ਰਹੀ ਹੈ। ਤਾਂ ਬਜ਼ੁਰਗ ਬਾਪੂ ਨੇ ਪਿੱਛੇ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਇੱਕ ਵਾਰ, ਜਿਹੜਾ ਪੂਰਾ ਸਾਫ਼ ਸਫਾਈ ਦੇ ਨਾਲ ਲੰਗਰ ਆ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਤੇ ਤਸਵੀਰਾਂ ਇੱਕ ਵਾਰ ਜ਼ਰੂਰ ਕੈਮਰਾਮੈਨ ਨੂੰ ਬੇਨਤੀ ਕਰਾਂਗੇ ਕਿ ਪਿੱਛੇ ਦੀਆਂ ਆਪਾਂ ਜ਼ਰੂਰ ਦਿਖਾਈਏ, ਜਿੱਥੇ ਨੌਜਵਾਨਾਂ ਦੇ ਵੱਲੋਂ ਲੰਗਰ ਆ ਜਿਹੜਾ ਖੁਦ ਹੀ ਤਿਆਰ ਕੀਤਾ ਜਾ ਰਿਹਾ। ਜੋ ਨੌਜਵਾਨ ਨੇ, ਪਿੰਡ ਦੀ ਸੰਗਤ ਹੈ, ਉਹਨਾਂ ਦੇ ਵੱਲੋਂ ਇਹ ਸੇਵਾ ਸਾਰੀ ਨਿਭਾਈ ਜਾ ਰਹੀ ਹੈ ਤੇ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ। ਅਸੀਂ ਜਦੋਂ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨੇ ਕਿਹਾ ਕਿ ਇੱਕੀ ਤਰੀਕ ਤੋਂ ਨਿਰੰਤਰ ਇਹ ਜਿਹੜੀ ਸੇਵਾ ਚੱਲ ਰਹੀ ਹੈ। ਤਾਂ ਅੱਗੇ ਦੀਆਂ ਤਸਵੀਰਾਂ ਦਿਖਾਉਂਦੇ ਆ ਇੱਕ ਵਾਰ ਤੁਹਾਨੂੰ ਕਿ ਕਿਸ ਤਰੀਕੇ ਲੰਗਰ ਜਿਹੜਾ ਇੱਥੇ ਤਿਆਰ ਕੀਤਾ ਜਾ ਰਿਹਾ। ਤਾਂ ਉਹ ਤੁਹਾਨੂੰ ਇੱਕ ਵਾਰ ਪਿੱਛੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਲੰਗਰ ਦੇਖੋ ਕਿ ਕਿਵੇਂ ਖੁਦ ਜਿਹੜੇ ਨੌਜਵਾਨ ਵੀਰ ਨੇ ਖੁਦ ਇੱਥੇ ਸੇਵਾ ਨਿਭਾ ਰਹੇ ਨੇ ਤੇ ਨਾਲ ਬਜ਼ੁਰਗ ਬਾਪੂ ਨੇ ਜਿਹੜੇ ਉਹ ਵੀ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਆ। ਤਾਂ ਗੱਲਬਾਤ ਵੀ ਕਰ ਲੈਂਦੇ ਆ ਇੱਥੇ ਬਾਪੂ ਜੀ ਨਾਲ ਨੇ। ਬਾਪੂ ਜੀ, ਕੀ ਨਾਮ ਆ ਜੀ?
ਬਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਰੌਦ, ਜ਼ਿਲ੍ਹਾ ਮਲੇਰਕੋਟਲਾ।
ਅੱਛਾ ਬਾਪੂ ਜੀ, ਸੇਵਾ ਦੇਖ ਰਹੇ ਆ, ਨੌਜਵਾਨ ਭਰਾ ਵੀ ਇੱਥੇ ਲੱਗੇ ਹੋਏ ਨੇ ਸਾਡੇ, ਤੁਸੀਂ ਵੀ ਨਾਲ ਨਾਲ ਸੇਵਾ ਨਿਭਾ ਰਹੇ ਹੋ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿੰਨੇ ਟਾਈਮ ਤੋਂ ਇਹ ਸੇਵਾ ਚੱਲਦੀ ਹੈ ਜੀ ਤੁਹਾਡੀ?
ਲਗਾਤਾਰ ਸੈਂਤੀ ਸਾਲ ਹੋ ਗਏ ਜੀ। ਅਨੰਦਪੁਰ ਸਾਹਿਬ ਵੀ ਸੈਂਤੀਵਾਂ ਸਾਲ ਲਾਉਣਾ ਤੇ ਫਤਿਹਗੜ੍ਹ ਸਾਹਿਬ ਵੀ, ਦੋ ਜਗ੍ਹਾ ਤੇ ਲੰਗਰ ਚੱਲ ਰਿਹਾ।
ਅੱਛਾ ਜੀ, ਮਤਲਬ ਇੱਥੇ ਸੈਂਤੀਵੇਂ ਸਾਲ ਤੁਸੀਂ ਇਸ ਵਾਰ ਸੇਵਾ ਕਰ ਰਹੇ ਹੋ।
ਹਾਂ, ਸੈਂਤੀ ਸਾਲ ਹੋ ਗਏ ਜੀ।
ਬਾਪੂ ਜੀ, ਬੜਾ ਲੰਮਾ ਸਮਾਂ ਹੋ ਗਿਆ ਜੀ, ਬੜਾ ਲੰਮਾ ਤੁਸੀਂ ਇੱਕ ਪੈਂਡਾ ਹੰਢਾਇਆ ਨਾ।
ਹਾਂ ਜੀ, ਹਾਂ ਜੀ।
ਤਾਂ ਹੁਣ ਸਭਾ ਦੀ ਜੇ ਮੈਂ ਗੱਲ ਕਰਾਂ।
ਜਦ ਮਾੜੀ ਮਾੜੀ ਦਾੜੀ ਆਉਣ ਲੱਗਦੀ ਸੀ, ਹੁਣ ਬੁੜੇ ਹੋ ਗਿਆ, ਦੇਖ ਲਓ ਤੁਹਾਡੇ ਸਾਹਮਣੇ।
ਅੱਛਾ ਜੀ,
ਜਦ ਦਾੜੀ ਆਉਣ ਲੱਗਦੀ ਸੀ ਜਦ ਸ਼ੁਰੂ ਕੀਤਾ ਕੰਮ ਇਹ।
ਅੱਛਾ ਜੀ।
ਹਾਂਜੀ ਹਾਂਜੀ
ਅੱਛਾ ਬਾਪੂ ਜੀ, ਮੈਂ ਇੱਕ ਚੀਜ਼ ਤੁਹਾਡੇ ਤੋਂ ਜਾਨਣਾ ਚਾਹਾਂਗਾ, ਬੜਾ ਲੰਮਾ ਸਮਾਂ ਹੋ ਗਿਆ ਤੁਸੀਂ ਇੱਥੇ ਆ ਰਹੇ ਹੋ, ਸੇਵਾ ਨਿਭਾ ਰਹੇ ਹੋ ਤੇ ਸੰਗਤ ਦੇਖ ਰਹੇ ਆ ਵੱਡੀ ਗਿਣਤੀ ਦੇ ਵਿੱਚ ਆ, ਬਾਰਾਂ ਵੱਜਣ ਵਾਲੇ ਆ, ਬਾਰਾਂ ਵਜੇ ਦਾ ਟਾਈਮ ਹੋ ਚੁੱਕਿਆ, ਤੁਹਾਡਾ ਲੰਗਰ ਹਲੇ ਵੀ ਚੱਲ ਰਿਹਾ ਤੇ ਸੰਗਤ ਵੀ ਵੱਡੀ ਗਿਣਤੀ ਦੇ ਵਿੱਚ ਆ
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਸਾਰੀ ਰਾਤ ਇਹ ਚੱਲੂ ਜੀ, ਤਕਰੀਬਨ ਚਾਰ ਵਜੇ ਤੱਕ ਇਹ ਲੰਗਰ ਚੱਲਣਾ, ਫਿਰ ਜਦੇ ਪਕੌੜੇ ਸ਼ੁਰੂ ਕਰ ਦਿੰਦੇ ਨੇ।
ਜੀ।
ਸਾਰੀ ਰਾਤ ਦਿਨਪੁਰ ਰਾਤ ਲੰਗਰ ਚੱਲ ਰਿਹਾ ਇਹ।
ਅੱਛਾ ਜੀ, ਤਾਂ ਬਾਪੂ ਜੀ ਫਿਰ ਜਿਵੇਂ ਜੀ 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 ਹੂੰ
ਇਹ ਜਿਹੜੇ ਨੌਜਵਾਨ ਮੁੰਡੇ ਨੇ ਸਾਡੇ, ਇਹ ਦਿਨਪੁਰ ਰਾਤ ਕੰਮ ਕਰ ਰਹੇ ਨੇ ਸਾਰੇ ਬੰਦੇ, ਦਿਨਪੁਰ ਰਾਤ ਚੱਲਦੀ ਆ।
ਬਾਪੂ ਜੀ, ਪੂਰੇ ਪਿੰਡ ਦਾ ਸਹਿਯੋਗ ਮਿਲ ਰਿਹਾ ਜੀ?
ਹਾਂ ਜੀ, ਪੂਰੇ ਪੂਰੇ ਪਿੰਡ ਦਾ ਵੀ ਤੇ ਇਲਾਕਾ ਨਿਵਾਸੀਆਂ ਦਾ ਵੀ ਸਹਿਯੋਗ ਮਿਲ ਰਿਹਾ ਸਾਨੂੰ।
ਜੀ।
ਹਾਂਜੀ
ਤਾਂ ਬਾਪੂ ਜੀ, ਇੱਕ ਅਹਿਮ ਚੀਜ਼ ਮੈਂ ਤੁਹਾਡੇ ਤੋਂ ਥੋੜਾ ਜਿਹਾ ਜਾਣਨਾ ਚਾਹੁੰਦਾ ਵਾਂ। ਮੈਂ ਸੰਗਤ ਦੀ ਗੱਲ ਕੀਤੀ ਨਾ ਕਿ ਵੱਡੀ ਗਿਣਤੀ ਸੰਗਤ ਸਾਨੂੰ ਨਜ਼ਰ ਆ ਰਹੀ ਆ, ਤਾਂ ਤੁਸੀਂ ਲੰਮੇ ਸਮੇਂ ਤੋਂ ਆ ਰਹੇ ਹੋ, ਤਾਂ ਤੁਹਾਨੂੰ ਕੁਝ ਫਰਕ ਲੱਗਦਾ ਕਿ ਜਿਹੜੇ ਹੁਣ ਲੋਕ ਆਉਂਦੇ ਆ ਉਹ ਕਿੰਨਾ ਕੁ ਜਾਗਰੂਕ ਨੇ ਸਿੱਖੀ ਦੇ ਪ੍ਰਤੀ, ਕਿੰਨਾ ਕੁ ਫਰਕ ਪਿਆ ਪਹਿਲਾਂ ਨਾਲੋਂ ਜੀ?
ਹਾਂਜੀ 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 ਹਾਂਜੀ। ਪਹਿਲਾਂ ਨਾਲੋਂ ਵੈਸੇ ਬਹੁਤ ਜ਼ਿਆਦਾ ਫਰਕ ਹੈ।
ਹੂੰ
ਜਦ ਪਹਿਲਾਂ ਆਉਂਦਾ ਸੀ ਬਹੁਤ ਘੱਟ ਲੋਕ ਹੁੰਦੇ ਸੀਗੇ, ਹੁਣ ਤਾਂ ਲੋਕਾਂ ਦਾ ਉਤਸ਼ਾਹ ਬਹੁਤ ਆ, ਮਸ਼ੀਨਰੀ ਬਹੁਤ ਆ, ਮਸ਼ੀਨਰੀ ਦਾ ਯੁੱਗ ਆ ਗਿਆ, ਅਸੀਂ ਵੀ ਪਹਿਲਾਂ ਹੱਥੀਂ ਰੋਟੀਆਂ ਬਣਾਉਂਦੇ ਸੀ, ਮਸ਼ੀਨਾਂ ਲਾ ਲਈਆਂ, ਫਰਕ ਤਾਂ ਪੈਂਦਾ ਹੀ ਹੈ।
ਕਹਿਣ ਦਾ ਕਹਿਣ ਦਾ ਭਾਵ ਹੈ ਕਿ ਜਿਵੇਂ ਤਕਨੀਕਾਂ, ਸਾਧਨ ਵਧੇ ਨੇ ਤਾਂ ਲੋਕ ਵੀ ਜ਼ਿਆਦਾ ਹੁਣ ਆ ਰਹੇ ਨੇ, ਕਿਉਂਕਿ ਪਹਿਲਾਂ ਆਉਣ ਜਾਣ ਦੇ ਸਾਧਨ ਘੱਟ ਜੀ।
ਹਾਂ ਜੀ, ਜਾਂ ਹਾਂਜੀ ਨਹੀਂ, ਸਾਧਨ ਨਹੀਂ ਸੀਗੇ ਨਹੀਂ ਜੀ ਪਹਿਲਾਂ, ਤੇ ਇਸੇ ਤਰ੍ਹਾਂ ਹੁਣ ਵੱਧ ਰਹੇ ਨੇ ਸਾਧਨ, ਵੱਧ ਗਏ, ਤਕਨੀਕ ਵੱਧ ਗਈ, ਉਸੇ ਤਰ੍ਹਾਂ ਕੰਮ ਵਧੀ ਜਾਂਦਾ।
ਹੂੰ ਜੀ। ਤਾਂ ਬਾਪੂ ਜੀ, ਫਿਰ ਨੌਜਵਾਨਾਂ ਦਾ ਪੂਰਾ ਸਾਥ ਮਿਲਦਾ ਵਾ, ਕਹਿਣੇ 'ਚ ਰਹਿੰਦੇ ਆ ਪੂਰਾ?
ਬਹੁਤ ਜ਼ਿਆਦੇ ਨੌਜਵਾਨ ਤਾਂ ਬਹੁਤ ਜ਼ਿਆਦਾ ਨਿਭਾ ਰਹੇ ਨੇ, ਸਾਡੇ ਨਾਲੋਂ ਵੀ ਵੱਧ। ਅਜੇ ਅਸੀਂ ਤਾਂ ਸੌਂ ਜਾਂਦੇ ਹਾਂ ਤਾਂ ਸੌਂਦੇ ਵੀ ਨਹੀਂ ਰਾਤ ਰਾਤ।
ਅੱਛਾ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਤਾਂ ਦੇਖੋ ਨਿਰੰਤਰ ਸੇਵਾ ਜਿਹੜੀ ਚੱਲ ਰਹੀ ਹੈ। ਪਿੱਛੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ, ਪ੍ਰਸ਼ਾਦੇ ਆ ਜਿਹੜੇ ਇੱਥੇ ਤਿਆਰ ਕੀਤੇ ਜਾ ਰਹੇ ਆ ਮਸ਼ੀਨ ਦੇ ਜ਼ਰੀਏ, ਤੇ ਨੌਜਵਾਨ ਵੀਰ ਨੇ ਜਿਹੜੇ ਖੁਦ ਇੱਥੇ ਸੇਵਾ ਨਿਭਾ ਰਹੇ ਨੇ। ਤਾਂ ਇਹ ਵੀ ਬੜੀ ਵੱਡੀ ਸੇਵਾ, ਕਿਉਂਕਿ ਲੰਗਰ ਦੀ ਜਦੋਂ ਵੀ ਜ਼ਿਕਰ ਕੀਤਾ ਜਾਂਦਾ ਤਾਂ ਇਹ ਸੇਵਾ ਬਹੁਤ ਅਹਿਮ ਹੋ ਜਾਂਦੀ ਹੈ। ਤਾਂ ਦੇਖੋ ਇਹ ਤਸਵੀਰਾਂ ਦਿਖਾ ਰਿਹਾ, ਪ੍ਰੋਪਰ ਸਾਫ ਸਫਾਈ ਦੇ ਨਾਲ ਜਿਹੜਾ ਇੱਥੇ ਲੰਗਰ ਆ, ਪ੍ਰਸ਼ਾਦਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਨੇ। ਤੇ ਜੇਕਰ ਭਾਂਡਿਆਂ ਦੀ ਸੇਵਾ ਦੀ ਗੱਲ ਕਰੀਏ, ਉਹ ਵੀ ਇੱਥੇ ਬੜੇ ਨੌਜਵਾਨ ਵੀਰ ਨੇ ਜਿਹੜੇ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ। ਤਾਂ ਇਹ ਤਸਵੀਰਾਂ ਦੇਖੋ ਕਿ ਕਿਵੇਂ ਪ੍ਰੋਪਰ ਸਾਫ ਸਫਾਈ ਦੇ ਨਾਲ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ, ਇੱਕ ਮਰਿਆਦਾ ਦੇ ਅਨੁਸਾਰ ਲੰਗਰ ਆ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਤਾਂ ਤੁਹਾਨੂੰ ਪਿੱਛੇ ਦੀਆਂ ਵੀ ਤਸਵੀਰਾਂ ਦਿਖਾਈਆਂ ਨੇ। ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿੱਥੇ ਇੱਥੇ ਲੰਗਰ ਛਕ ਰਹੀ ਹੈ, ਉੱਥੇ ਜਿਹੜੇ ਨੌਜਵਾਨ ਵੀਰ ਨੇ ਉਹ ਸੇਵਾ ਨਿਭਾ ਰਹੇ ਨੇ। ਬਾਪੂ ਜੀ ਉਹਨਾਂ ਨੇ ਜਿਵੇਂ ਦੱਸਿਆ ਕਿ ਸੈਂਤੀ ਸਾਲ ਤੋਂ ਲਗਾਤਾਰ ਇਹ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਆ। ਸਿੱਖ ਕੌਮ ਦੀ ਜਦੋਂ ਵੀ ਗੱਲ ਹੁੰਦੀ ਆ ਤਾਂ ਹਮੇਸ਼ਾ ਲੰਗਰ ਜ਼ਰੂਰ ਸਿੱਖ ਕੌਮ ਦੇ ਇੱਕ ਹਿੱਸੇ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਜਦੋਂ ਵੀ ਕਿਤੇ ਕੋਈ ਮੁਸੀਬਤ ਹੁੰਦੀ ਆ, ਭਾਵੇਂ ਕੋਈ ਵੀ ਦੇਸ਼ ਦਾ ਕੋਨਾ ਹੋਵੇ, ਤਾਂ ਸਿੱਖ ਕੌਮ ਉੱਥੇ ਪਹੁੰਚਦੀ ਆ ਤੇ ਲੰਗਰ ਜਿਹੜਾ ਉਹ ਉਹਨਾਂ ਤੱਕ ਜ਼ਰੂਰ ਪਹੁੰਚਾਇਆ ਜਾਂਦਾ ਜੋ ਲੋਕ ਉਸ ਦੁੱਖ ਦੀ ਘੜੀ ਦੇ ਵਿੱਚ ਹੁੰਦੇ ਨੇ। ਪਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਇਸ ਚੀਜ਼ ਦੇ ਬਾਰੇ ਕੁਝ ਦੱਸਣ ਦੀ ਵੀ ਜ਼ਰੂਰਤ ਨਹੀਂ ਹੈ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖਦੁਲੇ।